ਸਤਿ ਸ਼੍ਰੀ ਅਕਾਲ ਜੀ, First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਹੀ ਸਮੇਂ ਤੇ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਤੇ ਲਓ ਜੀ, ਅੱਜ ਬਹੁਤ ਹੀ ਖੂਬਸੂਰਤ ਜਿਹੇ ਸੂਟ ਲੈ ਕੇ ਆਏ ਹਾਂ ਔਰ ਸਾਰੇ ਸੂਟ ਤੁਹਾਨੂੰ ਦੁਪੱਟਿਆਂ ਦੇ ਨਾਲ ਹੀ ਦਿਖਾਵਾਂਗੇ। ਬਹੁਤ ਪਿਆਰੇ ਸੂਟ ਨੇ। ਲਓ। ਲਓ ਜੀ, ਬਹੁਤ ਸੋਹਣੇ ਸੂਟ ਹੈ, ਕਾਫੀ ਜ਼ਿਆਦਾ ਸੋਹਣੇ ਸੂਟ ਨੇ। ਤੁਸੀਂ ਫਰੰਟ ਦੇਖੋ ਇਹਦਾ, ਘੇਰਾ ਦੇਖੋ। ਆਹ ਲਓ ਜੀ, ਪਾਰਟੀ ਵੀਅਰ ਲੁੱਕ ਦੇ ਸੂਟ ਨੇ ਜੀ ਇਹ। ਆਹ ਲਓ, ਬਹੁਤ ਹੀ ਖੂਬਸੂਰਤ ਜਿਹਾ ਘੇਰਾ ਮਿਲੂਗਾ ਤੁਹਾਨੂੰ। ਸਾਰੇ ਘੇਰੇ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ।
ਤੇ ਵਿੱਚ ਵੀ ਹੈਗਾ ਮਾੜਾ।
ਹਾਂ, ਵਿੱਚ ਵੀ ਇਹ ਸਾਰੇ ਬਾਅਦ ਚ ਦਿਖਾਉਣੀ ਆ। ਤੁਸੀਂ ਇਹ ਘੇਰਾ ਦੇਖ ਲਓ ਪਹਿਲਾਂ, ਇੱਥੇ ਤੱਕ ਤੁਹਾਨੂੰ ਸਾਰਾ ਘੇਰਾ ਮਿਲੂਗਾ ਇੰਨਾ ਸਾਰਾ। ਤੇ ਨੀਚੇ ਇਹ ਵਾਲੀ ਲੇਸ ਮਿਲੂਗੀ, ਨੀਚੇ ਪੱਟੀ ਲੱਗੀ ਹੋਈ ਆ, ਉਹਦੇ ਉੱਪਰ ਇੱਕ ਲੇਸ ਵੀ ਲੱਗੀ ਹੋਈ ਆ। ਬਹੁਤ ਹੀ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਆ ਸੂਟਾਂ ਨੂੰ। ਤੇ ਇਧਰੋਂ ਨਿਕਲੂਗੀ ਜੀ ਬਾਜੂ, ਇਹ ਵਾਲਾ ਬਾਜੂ ਦਾ ਡਿਜ਼ਾਈਨ ਰਹੂਗਾ, ਠੀਕ ਹੈ ਜੀ। ਤੇ ਪੈਟਰੋਲ ਕਲਰ ਹੈ ਇਹ। ਆ ਲਓ, ਇਧਰਲੀ ਸਾਈਡ ਦੇਖ ਲਓ, ਇਹ ਹੈਗੀ ਹੈ ਬੈਕ ਸਾਈਡ ਇਹਦੀ, ਬੈਕ ਸਾਈਡ ਦਾ ਬਾਰਡਰ ਰਹੂਗਾ ਇਹ, ਠੀਕ ਹੈ ਜੀ। ਤੇ ਸਾਰੇ ਤੁਹਾਨੂੰ ਇਸ ਤਰ੍ਹਾਂ ਕਰਕੇ ਫਲਾਵਰ ਮਿਲਣਗੇ, ਇੱਥੇ ਪ੍ਰਿੰਟ ਮਿਲੂਗਾ। ਤੇ ਇਧਰਲੀ ਸਾਈਡ ਦੇਖੋਗੇ ਤਾਂ ਤੁਹਾਨੂੰ ਨਾਲ ਸਰਵੋਸਕੀ ਵੀ ਮਿਲੂਗੀ ਫਰੰਟ ਤੇ। ਝਰਮਲ ਝਰਮਲ ਕਰਦੇ ਸੂਟ ਨੇ ਜੀ ਇਹ। ਲਓ, ਬਹੁਤ ਪਿਆਰੇ ਸੂਟ ਹੈ। ਤੇ ਇਹ ਮਿਲੂਗੀ ਜੀ ਨਾਲ ਤੁਹਾਨੂੰ ਇਹਦੇ ਸਲਵਾਰ। ਹੁਣ ਮੈਂ ਤੁਹਾਨੂੰ ਐਂ ਵੀ ਦੱਸਦੀ ਹਾਂ ਕਿ ਸੂਟ ਕਿਹੜੇ ਸਟੱਫ ਦੇ ਵਿੱਚ ਹੈਗਾ। ਬਿਨਾਂ ਲਾਈਨਿੰਗ ਤੋਂ ਬਣ ਜੂਗਾ।
ਤੁਸੀਂ ਐ ਨਾ ਆਖਿਓ ਅੱਡ ਦੀ ਹੈ, ਸਲਵਾਰ ਦੇ ਨਾਲ ਦੇ ਰੰਗ ਆ ਬਸ।
ਨਹੀਂ, ਅੱਡ ਦੀ ਤਾਂ ਨਹੀਂ, ਇਸ ਤਰ੍ਹਾਂ ਹੀ ਕਲਰ ਆਉਂਦੇ ਨੇ।
ਨਹੀਂ, ਉਹ ਵਿੱਚ ਦੀਂਹਦਾ ਨਾ।
ਨਹੀਂ, ਥੋੜੇ ਜਿਹੇ ਕਲਰ ਹੈ ਅਲੱਗ ਹੈਗਾ, ਪਰ ਇਦਾਂ ਹੀ ਆਉਂਦੇ ਨੇ ਸੂਟ ਇਹ।
ਹਾਂ, ਠੀਕ ਹੈ।
ਇਹ ਵੀ ਮਸਲੀਨ ਹੈ, ਇਹ ਵੀ ਮਸਲੀਨ ਹੈ, ਠੀਕ ਹੈ ਜੀ। ਤੇ ਪਰ ਦੋਨੋਂ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ। ਇਹ ਵੀ ਬਿਨਾਂ ਲਾਈਨਿੰਗ ਤੋਂ ਬਣ ਜੂਗਾ, ਇਹ ਵੀ ਬਿਨਾਂ ਲਾਈਨਿੰਗ ਤੋਂ ਬਣ ਜੂਗਾ, ਠੀਕ ਹੈ। ਜਿਸ ਤਰ੍ਹਾਂ ਵੀ ਆਇਆ ਆਪਣੇ ਕੋਲ, ਆਪਾਂ ਤੁਹਾਨੂੰ ਉਦਾਂ ਹੀ ਦਿਖਾਤਾ। ਆਹ ਲਓ।
ਮਸਲੀਨ ਹੀ ਹੈ ਵੀ।
ਹਾਂ, ਦੁਪੱਟਾ ਵੀ ਮਸਲੀਨ ਦਾ ਹੈ, ਬਹੁਤ ਸੋਹਣਾ। ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈਗਾ। ਮੋਟੀ ਥੋੜੀ ਮੋਡਾਲ ਮਸਲੀਨ ਟਾਈਪ ਹੁੰਦੀ ਹੈ ਜਿਵੇਂ, ਉਹ ਵਾਲੀ ਮਸਲੀਨ ਹੈ। ਤੇ ਇਹ ਵਾਲਾ ਹੈਗਾ ਇਹਦੇ ਨਾਲ ਦੁਪੱਟਾ, ਬਹੁਤ ਖੂਬਸੂਰਤ ਜਿਹਾ ਸੂਟ ਹੈ।
ਖੁੱਲ੍ਹਾ ਡੁੱਲ੍ਹਾ ਹੈ ਦੁਪੱਟਾ।
ਹੈ?
ਖੁੱਲ੍ਹਾ ਡੁੱਲ੍ਹਾ ਹੈ ਮੈਂ ਦੁਪੱਟਾ।
ਹਾਂ, ਦੁਪੱਟੇ ਦਾ ਫਿਰ ਵੀ ਮੈਂ ਨਾ ਨਾਪ ਕੇ ਦੱਸ ਦਿੰਨੀ ਆ ਸਾਈਜ਼ ਤੁਹਾਨੂੰ।
ਢਾਈ ਦੇ ਨੇੜੇ ਹੀ ਹੈ।
2.25 ਪਲੱਸ ਹੈ, 2.25 ਤੋਂ ਜ਼ਿਆਦਾ ਹੈ ਤੇ 2.5 ਤੋਂ ਘੱਟ ਹੈ। ਤੇ ਪ੍ਰਾਈਸ ਇਹਦੀ ਰਹੂਗੀ ਜੀ 1450 ਰੁਪਏ। ਇਹ ਸੂਟ ਤੁਹਾਨੂੰ 1450 ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਕਲਰ ਇਹਦੇ ਵਿੱਚ ਮਹਿਰੂਨ ਕਲਰ, ਇਹ ਵਾਲਾ ਮਿਲੂਗਾ। ਇਹਨਾਂ ਸਾਰਿਆਂ ਦੇ ਵਿੱਚ ਹੀ ਨਾ ਸਲਵਾਰਾਂ ਥੋੜੀਆਂ ਡਾਰਕ ਨੇ।
ਬਸ ਆਈ ਆਈ ਵਿਖਾ ਦੇ ਬਸ।
ਹਾਂ, ਇਦਾਂ ਹੀ ਦਿਖਾ ਦੇਣੀ ਆ। ਸਾਰੇ ਸੂਟਾਂ 'ਚ ਸਲਵਾਰਾਂ ਤੁਹਾਨੂੰ ਥੋੜੀਆਂ ਡਾਰਕ ਮਿਲਣਗੀਆਂ। ਆ ਲਓ ਜੀ, ਇਹ ਹੈਗਾ ਸ਼ਰਟ ਤੇ ਇਹ ਵਾਲੀ ਮਿਲੂਗੀ ਨਾਲ ਇਹਦੇ ਸਲਵਾਰ ਤੇ ਇਹ ਵਾਲਾ ਨਾਲ ਦੁਪੱਟਾ ਮਿਲੂਗਾ। ਠੀਕ ਹੈ ਜੀ, 1450 ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਕਾਫੀ ਜ਼ਿਆਦਾ ਸੋਹਣੇ ਸੂਟ ਨੇ। ਵੱਡੀ ਗੱਲ ਇਹ ਹੈ ਕਿ ਤੁਹਾਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈ, ਮਰਜ਼ੀ ਹੈ ਤੁਹਾਡੀ, ਜੇ ਅੱਗੇ ਪਿੱਛੇ ਲਾਉਣੀ ਹੈ ਲਾ ਲਿਓ ਤੁਸੀਂ, ਅਦਰਵਾਈਜ਼ ਇਹਨੂੰ ਹੁੰਦਾ ਕੁਝ ਨਹੀਂ ਹੈਗਾ। ਇਸ ਤਰ੍ਹਾਂ ਹੀ ਤੁਸੀਂ ਬਣਾ ਕੇ ਪਾ ਸਕਦੇ ਹੋ। ਤੇ ਜੇ ਆਪਾਂ ਅੱਗੇ ਪਿੱਛੇ ਲਾ ਵੀ ਲੈਂਦੇ ਹਾਂ ਸ਼ਰਟ ਤੇ, ਤੇ ਉਹਦੇ ਨਾਲ ਥੋੜੀ ਜਿਹੀ ਗ੍ਰੇਸਫੁਲ ਜ਼ਿਆਦਾ ਹੋ ਜਾਂਦੀ ਹੈ ਸ਼ਰਟ। ਆ ਲਓ, ਅਗਲਾ ਦੇਖੋ। ਲਓ ਜੀ, ਪਰਪਲ ਕਲਰ, ਉਦਾਂ ਹੀ ਘੇਰਾ ਬਣੂਗਾ ਇਹਦਾ। ਥੋੜਾ ਜਿਹਾ ਖਿਲਾਰ ਦਿੰਨੇ ਆਪਾਂ। ਆ ਲਓ, ਇਹ ਵਾਲਾ ਘੇਰਾ ਮਿਲੂਗਾ ਇਹਦਾ। ਕਾਫੀ ਸੋਹਣੇ ਸੂਟ ਨੇ, ਕਾਫੀ ਜ਼ਿਆਦਾ ਸੋਹਣੇ ਸੂਟ ਨੇ ਜੀ, ਰੇਟ ਵਾਈਜ਼ ਬਹੁਤ ਜ਼ਿਆਦਾ ਸੋਹਣੇ ਨੇ। ਤੇ ਇਹ ਹੈਗੀ ਹੈ ਇਹਦੀ ਸਲਵਾਰ। ਤੁਸੀਂ ਸਾਰਿਆਂ 'ਚ ਦੇਖ ਰਹੇ ਹੋਵੋਗੇ ਸਲਵਾਰਾਂ ਦਾ ਕਲਰ ਥੋੜਾ ਸਾਰੇ ਸੂਟਾਂ 'ਚ ਇਦਾਂ ਹੀ ਹੈ, ਡਾਰਕ ਹੈ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਆਹ ਲਓ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ 1450 ਰੁਪਏ। ਲਓ ਜੀ, ਮਸਟਰਡ ਕਲਰ, ਬਹੁਤ ਸੋਹਣਾ ਮਸਟਰਡ ਕਲਰ ਹੈ। ਆਹ ਲਓ, ਉਸੇ ਤਰ੍ਹਾਂ ਹੀ ਘੇਰਾ ਮਿਲੂਗਾ ਇਹਦਾ ਵੀ।
ਬਸ ਸੋਹਣਾ।
ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ। ਤੇ ਇਹ ਵਾਲਾ ਦੁਪੱਟਾ ਮਿਲੂਗਾ। ਪ੍ਰਾਈਸ 1450। ਇਹ ਚਾਰ ਸੂਟ ਸੀਗੇ ਜਿਹੜੇ 1450 ਵਾਲੇ ਸੀਗੇ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੀ। ਇਹ ਵੀ ਸੂਟ ਇੰਨੇ ਕੁ ਪਿਆਰੇ ਸੂਟ ਨੇ ਨਾ ਜੀ, ਜਿਹੜੇ ਮੈਂ ਤੁਹਾਨੂੰ ਹੁਣ ਦਿਖਾਉਣ ਲੱਗੀ ਆ, ਬਸ ਪੁੱਛੋ ਹੀ ਨਾ। ਆਹ ਲਓ, ਬਹਿ ਜਾ ਬਹਿ ਜਾ ਕਰਦੇ ਸੂਟ ਹੈ। ਪਹਿਲਾਂ ਤੁਸੀਂ ਐਂ ਦੇਖੋ, ਡਿਜ਼ਾਈਨਿੰਗ ਦੇਖੋ ਸੂਟ ਦੀ, ਬਹੁਤ ਕਲਰ ਸੋਹਣਾ ਔਰ ਸੋਬਰ ਲੁੱਕ ਦੇ ਸੂਟ ਨੇ।
ਕਲਰ ਬੜਾ ਸੋਹਣਾ।
ਇੱਕ ਫਲਾਵਰ ਤੁਹਾਨੂੰ ਇੱਥੇ ਮਿਲੂਗਾ, ਇੱਕ ਫਲਾਵਰ ਤੁਹਾਨੂੰ ਸਾਈਡ ਤੇ ਮਿਲੂਗਾ। ਆਹ ਇਹਦਾ ਬਾਰਡਰ ਮਿਲੂਗਾ। ਡਿਜ਼ਾਈਨਿੰਗ ਦੇਖੋ ਸੂਟ ਦੀ ਕਿੰਨੀ ਸੋਹਣੀ ਹੈ, ਬਹੁਤ ਪਿਆਰਾ ਸੂਟ ਹੈ। ਤੇ ਆਹ ਇਹਦੀ ਬਾਜੂ ਮਿਲੂਗੀ। ਠੀਕ ਹੈ ਜੀ। ਤੇ ਇਹ ਬੈਕ ਸਾਈਡ ਹੈ।
ਉਵੇਂ ਹੀ ਹੈ।
ਇਹ ਨਾ ਹੈਗੀ ਤਾਂ ਮਸਲੀਨ ਹੈ, ਪਰ ਤੁਹਾਨੂੰ ਨਾ ਕਰੇਪ ਦੀ ਲੁੱਕ ਦਿੰਦੀ ਹੈ।
ਹਾਂ, ਲੁੱਕ ਦੀ ਹੈ।
ਚਮਕ ਇੰਨੀ ਜ਼ਿਆਦਾ ਹੈਗੀ ਹੈ ਇਹਦੇ ਵਿੱਚ, ਤੁਹਾਨੂੰ ਐਂ ਲੱਗਦਾ ਜਿਵੇਂ ਕਰੇਪ ਦਾ ਸੂਟ ਪਾਇਆ ਹੋਵੇ।
ਚਮਕ ਵਾਲੀ ਆ।
ਤੇ ਬਾਹਲੀ ਸੋਬਰ ਲੁੱਕ ਦੇ ਸੂਟ ਨੇ ਜੀ, ਬਹੁਤ ਜ਼ਿਆਦਾ। ਤੇ ਮਸਲੀਨ ਦੀ ਹੋਈ ਨਾਲ ਤੁਹਾਨੂੰ ਸਲਵਾਰ ਮਿਲੂਗੀ।
ਇਹ ਵੀ ਕਰੇਪ ਦੀ ਲੱਗਦੀ ਹੈ।
ਹਾਂ, ਮਸਲੀਨ ਦੀ ਸਲਵਾਰ ਹੈ, 2.5 ਮੀਟਰ ਹੋਊਗੀ, 2.5 ਮੀਟਰ ਇਹ ਹੋਊਗਾ।
ਚਮਕ ਦੀ।
ਠੀਕ ਹੈ ਜੀ।
ਇਹ ਤਾਂ ਖੁੱਲ੍ਹਾ ਹੀ ਹੋਣਾ ਮੈਨੂੰ ਤਾਂ ਲੱਗਦਾ ਦੁਪੱਟਾ, ਕਿ ਨਹੀਂ? ਉਹਨਾਂ ਨੇ ਖੋਲ।
ਕੋਈ ਨਾ, ਖੋਲ ਦਿੰਨੇ ਆ। ਆ ਲਓ ਜੀ, ਮਸਲੀਨ ਦਾ ਹੀ ਦੁਪੱਟਾ, ਬੜਾ ਹੀ ਪਿਆਰਾ ਦੁਪੱਟਾ ਹੈ। ਆ ਲਓ, ਬਹੁਤ ਸੋਹਣੇ ਸੂਟ ਹੈ, ਬਹੁਤ ਜ਼ਿਆਦਾ ਸੋਹਣੇ। ਦੁਪੱਟਾ 2.25 ਪਲੱਸ ਹੀ ਮਿਲੂਗਾ। ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਨੀ ਆ ਇਸ ਤਰ੍ਹਾਂ ਕਰਕੇ ਦੁਪੱਟਾ। ਤੇ ਆ ਲਓ, ਤੇ ਇਹ ਸੂਟ ਮਿਲੂਗਾ 1695 ਦੇ ਵਿੱਚ, ਫ੍ਰੀ ਸ਼ਿਪਿੰਗ ਨਾਲ ਆਊਗਾ। ਸਟੱਫ ਵੀ ਦੇਖੋ, ਬਹੁਤ ਜ਼ਿਆਦਾ ਪਿਆਰਾ ਸਟੱਫ ਹੈ। ਤੇ ਅੱਗੇ ਦੇਖ ਲਓ ਤੁਸੀਂ, ਇਹ ਵਾਲਾ ਥੋੜਾ ਵਾਈਨ ਜਿਹਾ ਸ਼ੇਡ ਹੈਗਾ। ਆ ਲਓ,
ਬਹੁਤ ਸੋਹਣੇ।
ਇਹ ਲਾਈਨਿੰਗ ਲੱਗ ਕੇ ਬਣੂਗਾ ਜੀ ਸੂਟ, ਫਿਰ ਗ੍ਰੇਸ ਆਊਗੀ ਇਹਦੀ, ਕਿਉਂਕਿ ਕਾਫੀ ਮਤਲਬ ਕਿ ਕਰੇਪ ਵਰਗੀ ਮਸਲੀਨ ਹੈ, ਕਾਫੀ ਖੂਬਸੂਰਤ ਸੂਟ ਹੈ। ਇਹਦੇ ਤੇ ਨਾ ਹੈਂਡ ਵਰਕ ਦਾ ਟੱਚ ਹੈ, ਦੇਖੋ ਤੁਸੀਂ ਚੰਗੀ ਤਰ੍ਹਾਂ ਫਲਾਵਰ ਨੂੰ ਦੇਖੋ, ਸਾਰੇ ਉੱਪਰ ਹੈਂਡ ਵਰਕ ਹੈ।
ਹਾਂ, ਫੁੱਲ ਅੱਛਾ।
ਤੇ ਇਸੇ ਤਰ੍ਹਾਂ ਹੀ ਆਹ ਵਾਲਾ ਫਲਾਵਰ ਹੈ ਜਿਹੜਾ, ਇਹਦੇ ਤੇ ਹੈਂਡ ਵਰਕ ਹੈ। ਠੀਕ ਹੈ ਜੀ। ਤੇ ਇਹ ਹੈਗੀ ਸਲਵਾਰ। ਸਲਵਾਰ ਤਾਂ ਮੇਰਾ ਖਿਆਲ ਹੈ ਜੇ ਤੁਸੀਂ ਨਾ ਵੀ ਲਾਉਣਾ ਚਾਹੋ ਲਾਈਨਿੰਗ ਤਾਂ ਬੇਸ਼ੱਕ ਦੀ ਨਾ ਲਾਇਓ, ਪਰ ਉਹੀ ਗੱਲ ਫੇਰ ਆ ਜਾਂਦੀ ਹੈ ਕਿ ਗ੍ਰੇਸਫੁਲ ਤਾਂ ਬਣਦੇ ਨੇ ਸੂਟ ਜੇ ਆਪਾਂ ਥੋੜੀ ਜਿਹੀ ਲਾਈਨਿੰਗ ਇਹਨਾਂ ਤੇ ਦੇ ਦਿੰਨੇ ਆ। ਬਹੁਤ ਪਿਆਰੇ ਸੂਟ ਬਣਨ ਵਾਲੇ ਨੇ ਜੀ ਇਹ। ਤੇ ਇਹ ਵਾਲਾ ਹੈਗਾ ਇਹਦਾ ਦੁਪੱਟਾ। ਆਹ ਲਓ, ਮਸਲੀਨ ਦਾ ਹੀ ਦੁਪੱਟਾ ਮਿਲੂਗਾ। ਲਓ, ਹਾਂ, ਬਹੁਤ ਪਿਆਰੇ ਦੁਪੱਟੇ ਆ।
ਉਵੇਂ ਹੀ ਹੈ।
ਸੂਟ ਹੀ ਐਕਚੁਅਲੀ ਬਹੁਤ ਜ਼ਿਆਦਾ ਸੋਹਣੇ ਨੇ ਇਹ, ਸੋਬਰ ਲੁੱਕ ਦੇ ਸੂਟ ਨੇ, ਪਿਆਰੀ ਜਿਹੀ ਲੁੱਕ ਦਿੰਦੇ ਨੇ। 1695 ਦੇ ਵਿੱਚ। ਸਟੱਫ ਹੀ ਬਹੁਤ ਜ਼ਿਆਦਾ ਸੋਹਣਾ ਹੈ।
ਐਂ ਵਿਖਾ ਦੇ ਬਸ। ਇਹ ਜਬੰਬਰ ਨੇ ਦੁਪੱਟਾ, ਉਹ ਉਵੇਂ ਹੀ ਹੈ।
ਹੈਂ, ਮਸਲੀਨ ਦਾ ਦੁਪੱਟਾ ਵੀ। ਆ ਲਓ, ਲਓ ਜੀ, ਕਲਰ ਦੇਖੋ ਤੁਸੀਂ ਇਹਦਾ, ਬੜੀ ਸੋਹਣਾ ਜਿਹਾ ਇੰਗਲਿਸ਼ ਗ੍ਰੀਨ ਜਿਹਾ ਕਲਰ ਹੈਗਾ। ਆਹ ਵਾਲੀ ਸਲਵਾਰ ਹੈ, ਸਲਵਾਰ ਤੋਂ ਤੁਹਾਨੂੰ ਆਈਡੀਆ ਹੋ ਜਾਊਗਾ ਕਿ ਕਿੰਨਾ ਪਿਆਰਾ ਲੱਗਣ ਵਾਲਾ ਸੂਟ ਹੈ। ਬੜੀ ਸੋਬਰ ਲੁੱਕ ਦੇ ਸੂਟ ਹੈ ਜੀ, ਬਹੁਤ ਹੀ ਜ਼ਿਆਦਾ। ਇਹ ਵਾਲਾ ਦੁਪੱਟਾ ਰਹੂਗਾ ਇਹਦੇ ਨਾਲ, ਠੀਕ ਹੈ, 1695 ਦੇ ਵਿੱਚ। ਅਗਲਾ ਇਹ ਵੀ ਬਹੁਤ ਸੋਹਣਾ ਸੂਟ ਹੈ, ਮਸਲੀਨ ਦੇ ਵਿੱਚ ਸੂਟ ਹੈ। ਇਹ ਆ ਲਓ,
ਲੱਗਦਾ ਕਰੇਬ ਹੈ, ਜਮਾਂ ਕਰੇਬ ਲੱਗਦਾ।
ਕਰੇਪ ਵਰਗਾ ਲੱਗਦਾ ਹੈਗਾ ਮਸਲੀਨ ਦਾ, ਬਹੁਤ ਹੀ ਵਧੀਆ ਜੀ ਮਸਲੀਨ ਹੈਗੀ ਹੈ। ਜਿਵੇਂ ਤੁਸੀਂ ਆਹ ਪਹਿਲਾਂ ਸੂਟ ਦੇਖਿਆ ਹੀ ਹੈ, ਇਹ ਨਾ ਇਹਦੇ ਉੱਪਰ ਇਹ ਵਾਲਾ ਵਰਕ ਹੋਇਆ ਹੋਇਆ, ਵਰਕ ਦਾ ਨਾ ਉਹ ਪੈਚ ਜਿਹਾ ਲੱਗਿਆ ਹੋਇਆ, ਵਰਕ ਦਾ ਪੈਚ ਲੱਗਿਆ ਹੋਇਆ ਨੈਕ ਦੇ ਉੱਪਰ, ਠੀਕ ਹੈ ਜੀ। ਔਰ ਇਹਦਾ ਤਾਂ ਨਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈ, ਕਾਫੀ ਜ਼ਿਆਦਾ ਸੋਹਣਾ ਹੈ। ਔਰ ਇਹ ਵਾਲਾ ਤੁਹਾਨੂੰ ਘੇਰੇ ਤੇ ਇਦਾਂ ਇਹ ਵਾਲੀ ਲੇਸ ਮਿਲੂਗੀ, ਲੇਸ ਹੀ ਐਕਚੁਅਲੀ, ਹਾਂ ਲੇਸ ਹੈ, ਨੈਕ ਤੇ ਵੀ ਲੇਸ ਮਿਲੂਗੀ ਇਹ ਵਾਲਾ।
ਲੇਸ ਹੈ। ਇਹ ਲੇਸ ਹੀ ਹੈ, ਪ੍ਰੈਸ ਕਰਨ ਵਾਲੀ ਹੈ।
ਹਾਂ, ਇਦਾਂ ਹੀ ਪ੍ਰੈਸ ਕਰਨ ਵਾਲੀ ਹੈ। ਆ ਲਓ, ਇਸ ਤਰ੍ਹਾਂ ਹੋਊਗੀ, ਇਧਰੋਂ ਦੇਖ ਲਓ ਤੁਸੀਂ, ਠੀਕ ਹੈ ਜੀ। ਬਹੁਤ ਹੀ ਸੋਹਣਾ ਜਿਹਾ ਸੂਟ ਹੈ, ਪ੍ਰਿੰਟ ਦੇਖ ਲਓ ਤੁਸੀਂ, ਕਲਰ ਔਰ ਪ੍ਰਿੰਟ ਤਾਂ ਬਹੁਤ ਖੂਬਸੂਰਤ ਹੈ। ਲਓ, ਤੇ ਇਹਦੇ ਨਾਲ ਸਲਵਾਰ ਆ ਜਿਹੜੀ ਉਹ ਇਹ ਵਾਲੀ ਰਹੂਗੀ, ਸਲਵਾਰ ਵਰਕ ਵਾਲੀ ਹੈ ਜੀ ਇਹਦੇ ਨਾਲ।
ਹਾਂ,
ਇਹ ਵਾਲੀ ਸਲਵਾਰ ਰਹੂਗੀ। ਸਲਵਾਰ ਦੇਖੋ ਤੁਸੀਂ, ਮਤਲਬ ਹੈ ਨਾ, ਹੱਥ 'ਚ ਫੜੇ ਤੋਂ ਵੀ ਐ ਪਤਾ ਨਹੀਂ ਲੱਗਦਾ ਵੀ ਇਹ ਮਸਲੀਨ ਹੈ ਕਿ ਕਰੇਪ ਹੈ।
ਚਮਕਾ ਮਾਰਦੀ ਹੈ।
ਇੰਨਾ ਸੋਹਣਾ ਸੂਟ ਆ। ਲਓ, ਲਓ ਜੀ, ਇਹ ਸਲਵਾਰ ਤੇ ਇਹਦੇ ਵਰਕ ਮਿਲੂਗਾ। ਸਿਲਵਰ ਕਲਰ ਹੈ, ਸਿਲਵਰ, ਬਹੁਤ ਪਿਆਰਾ ਜਿਹਾ ਕਲਰ। ਇਹ ਆ ਲਓ, ਸਿਲਵਰ ਕਲਰ ਦਾ ਸੂਟ ਆ ਲਓ ਜੀ। ਇਹਦੇ ਨਾਲ ਦੇ ਸਾਰੇ ਕਲਰ ਇਹਦੇ ਤੇ ਪਏ ਹੋਏ ਨੇ। ਇਹ ਹੈਗਾ ਸ਼ਰਟ ਤੇ ਇਹ ਹੈਗੀ ਸਲਵਾਰ। ਮਸਲੀਨ ਦੇ ਵਿੱਚ ਹੀ ਸੂਟ ਮਿਲੂਗਾ। ਦੁਪੱਟਾ ਦਿਖਾ ਦਿੰਨੀ ਆ, ਦੁਪੱਟਾ ਹੋਊਗਾ ਇਹਦੇ ਨਾਲ ਪ੍ਰਿੰਟਡ। ਆ ਲਓ ਜੀ, ਇੰਨਾ ਕੁ ਸੋਹਣਾ ਦੁਪੱਟਾ ਹੈ ਮਸਲੀਨ ਦਾ, ਬਹਿ ਜਾ ਬਹਿ ਜਾ ਕਰਦਾ। ਬਹੁਤ ਪਿਆਰਾ ਦੁਪੱਟਾ ਹੈ, ਸਿਰ ਤੇ ਟਿਕਣ ਵਾਲਾ। ਵੱਡਾ ਸਾਰਾ ਦੁਪੱਟਾ ਲੱਗਦਾ ਮੈਨੂੰ ਇਹਦਾ। ਮੈਂ ਵੈਸੇ ਨਾਪ ਦਿਆਂ ਤੁਹਾਨੂੰ। ਲਓ ਜੀ, 4-5 ਉਂਗਲਾਂ ਘੱਟ ਹੈ 2.5 ਤੋਂ। ਦੁਪੱਟਾ ਪੂਰਾ ਐਨ ਖੁੱਲਾ ਡੁੱਲਾ ਦੁਪੱਟਾ ਹੈ।
ਖੁੱਲਾ ਖੁੱਲਾ।
ਠੀਕ ਹੈ ਜੀ, ਬਹੁਤ ਵਧੀਆ ਸੂਟ ਹੈਗਾ ਇਹ। ਇਹ ਮਿਲੂਗਾ ਜੀ ਤੁਹਾਨੂੰ 1875 ਰੁਪਏ ਦੇ ਵਿੱਚ। 1875 ਦੇ ਵਿੱਚ ਤੁਹਾਡੇ ਕੋਲ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਤੇ ਲਓ ਜੀ, ਮੈਂ ਨਾ ਤੁਹਾਨੂੰ ਦੁਪੱਟੇ ਦਿਖਾਉਣੀ ਆ, ਇੱਕ ਦੋ ਦੁਪੱਟੇ ਦਿਖਾ ਦਵਾਂ। ਮੈਂ ਨਾ ਇਹ ਨਵੇਂ ਦੁਪੱਟੇ ਲੈ ਕੇ ਆਈ ਆ। ਲਓ, ਇਹ ਦੁਪੱਟੇ ਮੈਂ ਇਸ ਕਰਕੇ ਲਿਆਈ ਆ ਕਿਉਂਕਿ ਜਿਹੜੇ ਨਾ ਆਪਣੇ ਸੂਟ ਹੁੰਦੇ ਨੇ ਸ਼ਿਮਰ ਵਗੈਰਾ ਦੇ, ਜਾਂ ਮੈਂ ਤੁਹਾਨੂੰ ਦਿਖਾਉਣੀ ਆ ਸੂਟ ਕਿਸ ਤਰ੍ਹਾਂ ਦੇ। ਤੇ ਆਹ ਦੇਖੋ, ਜਿਵੇਂ ਇਦਾਂ ਦੇ ਸੂਟ ਹੁੰਦੇ ਨੇ ਆਪਣੇ ਕੋਲੇ, ਠੀਕ ਹੈ। ਤੇ ਇਦਾਂ ਦੇ ਸੂਟ ਹੁੰਦੇ ਨੇ, ਜਿਵੇਂ ਆਪਾਂ ਆਹ ਸੂਟ ਦਿਖਾਏ ਸੀ, ਨੇੜੇ ਕਰ ਦੇ ਵੀ, ਜਿਵੇਂ ਆਪਾਂ ਇਹ ਵਾਲੇ ਸੂਟ ਦਿਖਾਏ ਸੀ, ਇਹਨਾਂ ਨਾਲ ਨਾ ਜਿਹੜੇ ਦੁਪੱਟੇ ਹੈਗੇ ਨੇ ਉਹ ਮੈਚ ਨਹੀਂ ਹੁੰਦੇ ਹੁੰਦੇ। ਕੋਈ ਵੀ ਦੁਪੱਟਾ ਲੈ ਲਓ ਤੁਸੀਂ, ਇਹ ਮੈਚ ਹੁੰਦਾ ਹੀ ਨਹੀਂ ਹੈ, ਕਲਰ ਦਾ ਫਰਕ ਰਹਿੰਦਾ ਹੀ ਰਹਿੰਦਾ ਹੈ, ਕਿਉਂਕਿ ਇਹਦੇ ਵਿੱਚ ਥੋੜੀ ਜਿਹੀ ਝਲਕ ਜਿਹੀ ਇਸ ਤਰ੍ਹਾਂ ਦੀ ਪੈਂਦੀ ਹੁੰਦੀ ਹੈ ਕਿ ਦੁਪੱਟਾ ਜਿਹੜਾ ਉਹ ਸਹੀ ਲੱਗਦਾ ਹੀ ਨਹੀਂ ਹੈ, ਚਾਹੇ ਤੁਸੀਂ ਕਿੰਨਾ ਵੀ ਮਹਿੰਗਾ ਦੁਪੱਟਾ ਲਾ ਦਿਓ ਇਹਦੇ ਨਾਲ, ਤੇ ਕਲਰ ਆ ਜਿਹੜਾ ਉਹ ਡਿਫਰੈਂਟ ਹੀ ਆ ਜਾਂਦਾ। ਤੇ ਇਸ ਕਰਕੇ ਇਹਨਾਂ ਸੂਟਾਂ ਦੇ ਨਾਲ ਇਸ ਤਰ੍ਹਾਂ ਦੇ ਦੁਪੱਟੇ ਆ ਜਿਹੜੇ ਉਹ ਸਹੀ ਰਹਿੰਦੇ ਨੇ, ਆਹ ਵਾਲੇ ਦੁਪੱਟੇ, ਕਿਉਂਕਿ ਇਹਦੇ ਵਿੱਚ ਵੀ ਗੋਲਡਨ ਦਾ ਟੱਚ ਹੁੰਦਾ, ਠੀਕ ਹੈ। ਇਸ ਕਰਕੇ ਲੈ ਕੇ ਆਈ ਹਾਂ। ਮੈਂ ਤੁਹਾਨੂੰ ਦਿਖਾਉਣੀ ਆ ਹੁਣ ਦੁਪੱਟਾ, ਜਿਹੜਾ ਇਹ ਵਾਲਾ ਦੁਪੱਟਾ ਹੈ। ਆਹ ਲਓ, ਦੇਖੋ ਤੁਸੀਂ ਕਿੰਨਾ ਸੋਹਣਾ, ਲੰਬਾ ਚੌੜਾ ਪੂਰਾ ਹੋਊਗਾ। ਆਹ ਦੇਖੋ, ਫੋਰ ਸਾਈਡ ਨਾ ਇਹਦੇ ਇਹ ਵਾਲਾ ਵਰਕ ਹੈ, ਮਿਰਰ ਵਰਕ ਪਲੱਸ ਜਰੀ ਵਰਕ। ਬੜਾ ਹੀ ਪਿਆਰਾ ਦੁਪੱਟਾ ਹੈ, ਕੋਈ ਲੇਸ ਨਹੀਂ ਲਾਉਣੀ ਪੈਂਦੀ, ਕੁਝ ਨਹੀਂ ਕਰਨਾ ਪੈਂਦਾ, ਜਿਵੇਂ ਮਰਜ਼ੀ ਤੁਸੀਂ ਦੁਪੱਟਾ ਲੈ ਲਓ ਇਹਨੂੰ। ਤੇ ਖੁੱਲਾ ਡੁੱਲਾ ਪੂਰਾ ਵੱਡਾ 2.5 ਮੀਟਰ ਦਾ ਦੁਪੱਟਾ ਮਿਲੂਗਾ ਤੁਹਾਨੂੰ। ਜਦੋਂ ਇਹਨੂੰ ਡਾਈ ਕਰਾਉਂਗੇ ਨਾ ਤੁਸੀਂ, ਦੇਖਿਓ ਫਿਰ ਕਿੰਨਾ ਖੂਬਸੂਰਤ ਲੱਗਣਾ। ਇਹ ਦੁਪੱਟਾ ਜਿਹੜਾ ਇਹ ਤੁਹਾਨੂੰ ਮਿਲੂਗਾ 400 ਚ, 400 ਦੇ ਵਿੱਚ ਇਹ ਦੁਪੱਟਾ ਮਿਲ ਜੂਗਾ। ਇੱਕ ਦੁਪੱਟਾ ਮੈਂ ਤੁਹਾਨੂੰ ਹੋਰ ਦਿਖਾਉਣੀ ਆ।
ਹੁਣ ਤੁਸੀਂ ਐਂ ਦੇਖੋ ਵੀ ਇਹਦੇ ਵਿੱਚ ਨਾ ਥੋੜਾ ਵਰਕ ਦਾ ਫਰਕ ਪੈ ਗਿਆ, ਇਸ ਕਰਕੇ ਇਹਦੀ ਪ੍ਰਾਈਸ ਦਾ ਵੀ ਫਰਕ ਪੈ ਗਿਆ। ਆ ਲਓ, ਸਟੱਫ ਦਾ ਵੀ ਫਰਕ ਹੁੰਦਾ ਥੋੜਾ ਬਹੁਤਾ। ਦੇਖੋ, ਐਂ ਤਾਂ ਹੁੰਦਾ ਨਹੀਂ ਆ ਹਨਾ, ਚੀਜ਼ 'ਚ ਹਰੇਕ 'ਚ ਫਰਕ ਹੁੰਦਾ ਹੀ ਹੈ। ਇਹਦਾ ਤੇ ਇਹਦਾ ਸਟੱਫ ਦਾ ਵੀ ਫਰਕ ਹੈ ਔਰ ਇਹਦੇ ਵਰਕ ਦਾ ਵੀ ਫਰਕ ਹੈ। ਕੰਨੀਆਂ ਦੇ ਉੱਪਰ ਨਾ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ ਜ਼ਿਆਦਾ ਥੋੜਾ ਜਿਹਾ ਚੌੜਾ, ਦੋ ਦੋ ਮਿਰਰ ਲੱਗੇ ਹੋਏ ਨੇ ਇਹਦੇ ਤੇ।
ਬਾਕੀ ਵਿੱਚ ਵੀ ਹੈ।
ਔਰ ਸਾਰੇ ਦੇ ਵਿੱਚ ਮਿਰਰ ਹੈ, ਠੀਕ ਹੈ ਜੀ। ਪੂਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਮਿਰਰ ਲੱਗੇ ਹੋਏ ਨੇ। ਇਹ ਦੁਪੱਟਾ 800 ਦਾ, 800 ਦਾ। ਲਓ ਜੀ, ਇਹ ਦੁਪੱਟੇ ਆ ਜਿਹੜੇ ਇਸ ਤਰ੍ਹਾਂ ਦੇ ਨਾ ਸੂਟਾਂ ਨਾਲ ਡਾਈ ਹੋ ਜਾਂਦੇ ਆ, ਬਹੁਤ ਖੂਬਸੂਰਤ ਲੱਗਦੇ ਨੇ। ਤੇ ਬਾਕੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆ ਲਓ, ਇਹ ਵਾਲੀ ਹੈਗੀ ਫੁਲਕਾਰੀ ਹੈਂਡ ਵਰਕ ਦੀ, ਹੱਥ ਦੀ ਕਢਾਈ ਕੀਤੀ ਹੋਈ ਹੈ ਜੀ ਇਹਦੇ ਤੇ, ਹੈਂਡ ਵਰਕ ਦੀ ਫੁਲਕਾਰੀ ਹੈਗੀ ਆ। ਆ ਦੇਖੋ, ਫੋਰ ਸਾਈਡ ਇਹਦੇ ਤੁਹਾਨੂੰ ਇਸ ਤਰ੍ਹਾਂ ਕਰਕੇ ਆਹ ਵਾਲਾ ਵਰਕ ਮਿਲੂਗਾ, ਸਾਰੇ ਬੂਟੀ ਮਿਲੂਗੀ ਵਿੱਚ, ਠੀਕ ਹੈ। ਬਿਲਕੁਲ ਵੀ ਇਹਦੇ 'ਚ ਮਸ਼ੀਨੀ ਵਰਕ ਨਹੀਂ ਹੈਗਾ, ਇਹ ਸਾਰਾ ਹੈਂਡ ਵਰਕ ਹੈ। ਬਹੁਤ ਪਿਆਰੀ ਜਿਹੀ ਲੱਗਦੀ ਹੈ ਇਹ ਤੇ ਪਿਓਰ ਚਨੌਨ ਦੇ ਉੱਪਰ ਬਣੀ ਹੋਈ ਹੈ। ਐ ਲਾਈਟ weight ਜਿਹਾ ਦੁਪੱਟਾ ਹੈਗਾ ਤੇ ਫੋਰ ਸਾਈਡ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ, ਇਸ ਤਰ੍ਹਾਂ ਗੋਲਡਨ ਪੱਟੀ ਦੇ ਕੇ ਲੇਸ ਲੱਗੀ ਹੋਈ ਹੈ, ਫਿਨਿਸ਼ਿੰਗ ਬਹੁਤ ਸੋਹਣੀ ਕੀਤੀ ਹੋਈ ਹੈ। ਇਹ 1550 ਦੇ ਵਿੱਚ ਆ ਜਾਊਗੀ ਇਹ ਵਾਲੀ ਫੁਲਕਾਰੀ ਤੁਹਾਡੇ ਕੋਲੇ, ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਦੇਖੋ, ਇਹ ਵਾਲਾ ਦੁਪੱਟਾ ਵੀ ਹੈਂਡ ਵਰਕ ਦਾ ਹੀ ਹੈ, ਫੁਲਕਾਰੀ ਸੌਰੀ ਹੈਂਡ ਵਰਕ ਦੀ ਹੈ, ਖੁੱਲੀ ਚੌੜੀ ਮਿਲੂਗੀ ਔਰ ਚਨੌਨ ਦੇ ਉੱਪਰ ਹੀ ਮਿਲੂਗੀ ਜੀ ਇਹ ਵੀ, ਠੀਕ ਹੈ।
ਫੁਲਕਾਰੀ।
ਇਹਦੇ ਤੇ ਵਰਕ ਹੈ ਥੋੜਾ ਜ਼ਿਆਦਾ ਹੈਗਾ ਚੌੜਾਈ ਦੇ ਵਿੱਚ ਵੀ, ਆ ਲਓ। ਪਰ ਉਦਾਂ ਹੀ ਇਹਦੇ ਮਤਲਬ ਕਿ ਫਿਨਿਸ਼ਿੰਗ ਕੀਤੀ ਹੋਈ ਹੈ, ਟਿਸ਼ੂ ਲਗਾ ਕੇ ਪਾਈਪਿੰਗ ਕੱਢੀ ਹੋਈ ਹੈ, ਪੂਰੀ ਐਨ ਵਧੀਆ ਫੁੱਲ ਫਿਨਿਸ਼ਡ ਜਿਹੜੀ ਫੁਲਕਾਰੀ ਹੈ ਤੁਹਾਨੂੰ ਮਿਲੂਗੀ, ਚਨੌਨ ਦੇ ਦੁਪੱਟੇ ਦੇ ਉੱਪਰ ਹੈਗੀ ਹੈ। ਇਹਦੀ ਪ੍ਰਾਈਸ ਹੈਗੀ ਹੈ 2050 ਰੁਪਏ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।